ਭਾਈ ਸੰਗਤ ਸਿੰਘ ਜੀ ਕਿੰਨੇ ਹੋਏ ਆ, ਉਹ ਮੈਂ ਹੁਣ ਤੁਹਾਨੂੰ ਪੜ੍ਹ ਕੇ ਸੁਣਾਉਣਾ। ਪਹਿਲੇ ਭਾਈ ਸੰਗਤ ਸਿੰਘ ਜੀ ਹੀਰ।
ਹੂੰ।
ਹੁਣ ਇਹ ਉਹੀ ਭਾਈ ਸੰਗਤ ਸਿੰਘ ਜੀ ਹੀਰ ਹੈ ਜਿਨ੍ਹਾਂ ਨੂੰ ਇਹ ਕਹਿੰਦੇ ਆ ਜੀ ਇਹ ਪਿੰਡ ਖੇੜੀ ਨੇੜੇ ਫਗਵਾੜਾ, ਜ਼ਿਲ੍ਹਾ ਕਪੂਰਥਲਾ, ਰਵਿਦਾਸੀਆ ਭਾਈਚਾਰੇ ਚੋਂ।
ਠੀਕ ਹੈ ਜੀ।
ਸੰਗਤ ਸਿੰਘ ਹੀਰ, ਹੀਰ ਗੋਤ ਵੀ ਤਕਰੀਬਨ ਰਵਿਦਾਸੀਆ ਭਾਈਚਾਰੇ ਚੋਂ ਹੈ। ਹੁਣ ਚਮਕੌਰ ਦੀ ਜੰਗ ਵਿੱਚ ਕਹਿੰਦੇ ਜਦੋਂ ਇਹਨਾਂ ਦੀ ਸ਼ਹੀਦੀ ਹੋ ਗਈ ਨਾ, ਤੇ ਇਹਨਾਂ ਦਾ ਕਲਗੀ ਸੱਜਿਆ ਸੀਸ ਆ ਜਿਹੜਾ ਉਹ ਕੱਟ ਕੇ ਫਤਿਹਗੜ੍ਹ ਸਾਹਿਬ ਲੈ ਗਏ ਤੇ ਉੱਥੇ ਇਹਨਾਂ ਦਾ ਸੰਸਕਾਰ ਕੀਤਾ ਗਿਆ।
ਹੂੰ।
ਹੁਣ ਇਹ ਤੱਥ ਤੇ ਇੱਕ ਸ਼ਹੀਦ ਭਾਈ ਸੰਗਤ ਸਿੰਘ ਵੈਲਫੇਅਰ ਐਸੋਸੀਏਸ਼ਨ ਬਣੀ ਹੈ।
ਹੂੰ।
I have the copy of that writ also. ਆ ਮੇਰੇ ਕੋਲੇ ਉਹ ਕਾਪੀ ਹੈ ਉਸ ਰਿਟ ਦੀ, writ civil writ petition number ਤਰੇਹਠ ਛਪੰਜਾ ਦੋ ਹਜ਼ਾਰ ਤੇਰਾਂ।
ਜੀ।
ਦੋ ਹਜ਼ਾਰ ਤੇਰਾਂ 'ਚ ਰਿਟ ਪਾ ਦਿੰਦੇ ਆ ਉੱਥੇ ਹਾਈ ਕੋਰਟ 'ਚ ਵੀ ਜੀ ਸਾਡੇ ਭਾਈ ਸੰਗਤ ਸਿੰਘ ਹੀਰ ਦਾ ਜਿਹੜਾ ਜਦੋਂ ਚਮਕੌਰ ਦੀ ਗੜੀ ਦੇ ਵਿੱਚ ਸੀਸ ਕੱਟ ਸ਼ਹੀਦ ਹੋ ਗਏ ਤਾਂ ਉਹਨਾਂ ਦਾ ਕਲਗੀ ਸੱਜਿਆ ਹੋਇਆ ਸੀਸ ਆ ਜਿਹੜਾ ਉਹ ਫਤਿਹਗੜ੍ਹ ਸਾਹਿਬ ਲੈ ਕੇ ਆਏ ਤੇ ਇੱਥੇ ਉਹਨਾਂ ਦਾ ਸੰਸਕਾਰ ਹੋਇਆ, ਤੇ ਇਸ ਕਰਕੇ ਸਾਨੂੰ ਫਤਿਹਗੜ੍ਹ ਸਾਹਿਬ ਦੇ ਵਿੱਚ ਚਾਰ ਏਕੜ ਜ਼ਮੀਨ ਦਿੱਤੀ ਜਾਵੇ ਤਾਂ ਕਿ ਅਸੀਂ ਉਹਦੀ ਯਾਦਗਾਰ ਬਣਾ ਸਕੀਏ। ਤੇ ਨੋਟਿਸ ਕਿਹਨੂੰ ਆ, ਪਾਰਟੀ ਕਿਹਨੂੰ ਬਣਾਇਆ? ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਨੋਟਿਸ ਹੋ ਗਿਆ। ਇਹ ਤੋਂ ਬਾਅਦ ਸਾਡੀ ਸੰਸਥਾ ਨੂੰ ਪਤਾ ਲੱਗਦਾ ਹੈ, ਸ਼ਹੀਦ ਬਾਬਾ ਜੀਵਨ ਸਿੰਘ ਵਿੱਦਿਅਕ ਭਲਾਈ ਟਰਸਟ, ਤੇ ਫਿਰ ਸਾਡੇ ਚੇਅਰਮੈਨ ਸਾਹਿਬ ਐਪਲੀਕੇਸ਼ਨ ਦੇ ਦਿੰਦੇ ਆ ਸਰਦਾਰ ਜਸਵੰਤ ਸਿੰਘ ਵੀ ਅਸੀਂ ਇਹਦੇ 'ਚ ਪਾਰਟੀ ਬਣਾਓ ਜੀ, ਸਾਨੂੰ ਇੰਪਲੈਡ ਕਰੋ, ਇਹ ਗਲਤ ਹੈ, ਤੱਥ ਗਲਤ ਹੈ। ਹੁਣ ਉਹਦੇ ਵਿੱਚ ਕੋਈ ਵੀ ਪ੍ਰਾਤਵ ਜਿਹੜਾ ਪੁਰਾਣਿਕ ਤੇ ਪ੍ਰਮਾਣਿਕ ਤੱਥ ਨਹੀਂ ਪੇਸ਼ ਕਰ ਸਕੇ। ਜਦੋਂ ਹਾਈ ਕੋਰਟ ਨੇ ਇਹਨਾਂ ਤੋਂ ਸਬੂਤ ਮੰਗੇ ਤਾਂ ਫਿਰ ਜਦੋਂ ਪਾਰਟੀ ਬਣੇ ਤਾਂ ਸਾਡੇ ਸਿਰਮੌਰ ਨੇ ਸਾਰੀਆਂ ਇਹ ਜਿਹੜੀਆਂ ਸਬੂਤ ਦਿੱਤੇ, ਸਮੇਤ ਸਰੋਤਾਂ ਦੇ ਸਬੂਤ ਦਿੱਤੇ, ਤਾਂ ਹਾਈ ਕੋਰਟ ਨੇ ਫਿਰ ਜਿਹੜਾ ਹੈ ਉਹਦੀ ਕਾਪੀ ਸਾਡੇ ਚੇਅਰਮੈਨ ਨੇ ਜਿਹੜਾ ਐਫੀਡੇਵਿਟ ਦਿੱਤਾ ਸੀ ਉਹਦੀ ਕਾਪੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਦਿੱਤੀ ਗਈ।
ਹੂੰ। ਹੂੰ।
ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਫਿਰ ਇੱਕ ਬੋਰਡ ਬਿਠਾਇਆ, ਇੱਕ ਕਮੇਟੀ ਬਿਠਾਈ, ਸਬ ਕਮੇਟੀ, ਹਾਈ ਕੋਰਟ ਦੇ ਹੁਕਮਾਂ ਤੇ।
ਹੂੰ।
ਉਹ ਕਹਿੰਦੇ ਜੀ ਇਹਦਾ ਪਤਾ ਕਰੋ ਕਿ ਕੀ ਸੰਗਤ ਸਿੰਘ ਦਾ ਕਿਸੇ ਪੁਰਾਣਿਕ ਪ੍ਰਮਾਣਿਕ ਤੱਥ ਦੇ ਵਿੱਚ ਕਿਸੇ ਪ੍ਰਮਾਣਿਕ ਸਰੋਤ ਤੋਂ ਇਹਦੀ ਜਾਣਕਾਰੀ ਮਿਲਦੀ ਹੈ ਕਿ ਵਾਕਈ ਇੱਥੇ ਸੰਸਕਾਰ ਹੋਇਆ ਸੀ।
ਹੂੰ।
ਤਾਂ ਉਸ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕਿਹਦੀ ਜ਼ਿੰਮੇਵਾਰੀ ਲਈ? ਪੰਜਾਬੀ ਯੂਨੀਵਰਸਿਟੀ ਪਟਿਆਲਾ ਦੀ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੀ, ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਦੀ ਤੇ ਖੁਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਰਿਸਰਚ ਬੋਰਡ।
ਹੂੰ। ਹੂੰ।
ਇਹਨਾਂ ਸਾਰੇ ਚਾਰਾਂ ਅਦਾਰਿਆਂ ਨੇ ਘੋਖ ਕੀਤੀ ਤੇ ਇਹ ਰਿਪੋਰਟ ਦਿੱਤੀ ਕਿ ਜੀ ਭਾਈ ਸੰਗਤ ਸਿੰਘ ਹੀਰ ਜਾਂ ਭਾਈ ਸੰਗਤ ਸਿੰਘ ਦਾ ਕਿਤੇ ਵੀ ਪੁਰਾਣਿਕ ਤੱਥਾਂ ਦੇ ਵਿੱਚ ਇਸ ਤਰ੍ਹਾਂ ਜ਼ਿਕਰ ਨਹੀਂ ਮਿਲਦਾ ਕਿ ਉਹ ਚਮਕੌਰ ਦੀ ਗੜੀ ਸ਼ਹੀਦ ਹੋਏ ਤੇ ਉਹਨਾਂ ਦਾ ਕਲਗੀ ਕੱਟਿਆ ਸੀਸ ਆ ਜਿਹੜਾ ਉਹ ਇੱਥੇ ਫਤਿਹਗੜ੍ਹ ਸਾਹਿਬ ਲਿਆਂਦਾ ਹੋਵੇ, ਉਹਨਾਂ ਸੰਸਕਾਰ ਕੀਤਾ ਹੋਵੇ।
ਹੂੰ।
ਤੇ ਇਹ ਜਦੋਂ ਕਿ ਇਹ ਜਿਹੜੀ ਫਤਿਹਗੜ੍ਹ ਸਾਹਿਬ ਜਗ੍ਹਾ ਹੈਗੀ ਹੈ ਜਿੱਥੇ ਮੰਗਦੇ, ਉਹ ਤਾਂ ਚਾਰ ਸਾਹਿਬਜ਼ਾਦਿਆਂ ਦੇ ਨਾਮ ਤੇ ਹੈਗੀ ਹੈ ਭਾਈ, ਤੇ ਚਾਰ ਸਾਹਿਬ ਸਾਹਿਬਜ਼ਾਦਿਆਂ ਦੇ ਨਾਮ ਤੇ ਇਹ ਹੈਗੀ ਹੈ ਜ਼ਮੀਨ, ਤੇ ਇੱਥੇ ਰੱਥ ਸਾਹਿਬ ਗੁਰਦੁਆਰਾ ਆਲਰੇਡੀ ਸੁਸ਼ੋਭਿਤ ਹੈ। ਇਸ ਕਰਕੇ ਕਿਤੇ ਵੀ ਪੁਰਾਣਿਕ ਤੱਥਾਂ ਦੇ ਵਿੱਚ ਭਾਈ ਸੰਗਤ ਸਿੰਘ ਦਾ ਕੋਈ ਐਸਾ ਜ਼ਿਕਰ ਨਹੀਂ ਆਉਂਦਾ। ਸੋ ਹੁਣ ਇਹ ਦੇਖੋ, ਮਾਣਯੋਗ ਹਾਈ ਕੋਰਟ 'ਚ ਵੀ ਚਲੇ ਗਏ, ਉੱਥੋਂ ਵੀ ਕੋਈ ਪੁਰਾਣਿਕ, ਜਦੋਂ ਐਡੇ ਵੱਡੇ ਅਦਾਰੇ ਬਹਿ ਗਏ ਤਾਂ ਉਹਨਾਂ ਨੇ। ਹੁਣ ਦੂਜੇ ਭਾਈ ਸੰਗਤ ਸਿੰਘ, ਇਹ ਤਾਂ ਹੋ ਗਏ ਪਹਿਲੇ ਭਾਈ ਸੰਗਤ ਸਿੰਘ ਜਿਹੜੇ ਹਾਈ ਕੋਰਟ ਤੋਂ ਵੀ ਜਾ ਕੇ, ਪੰਜਾਬੀ 'ਚ ਆਪਾਂ ਕਹਿੰਦੇ ਮੱਛੀ ਪੱਥਰ ਚੱਟ ਕੇ ਵਾਪਸ। ਹੁਣ ਉਹ ਸ਼ਹੀਦ ਨਹੀਂ ਮਾੜੇ, ਉਹ ਤਾਂ ਗੁਰੂ ਸਾਹਿਬ ਦੇ ਸਿੰਘ ਸੀ, ਪਰ ਜਿਹੜੇ ਉਹਨਾਂ ਦੇ ਪੈਰੋਕਾਰ, ਜਿਹੜੇ ਉਹਨਾਂ ਉਹਨਾਂ ਨੂੰ ਆਪਣੇ ਆਪਣੇ ਖੇਮਿਆਂ 'ਚ ਪਾਉਣਾ ਚਾਹੁੰਦੇ ਨੇ, ਉਹ ਮਾੜੇ ਨੇ। ਉਹਨਾਂ ਨੂੰ ਇਹ ਨਹੀਂ ਪਤਾ ਕਿ ਅਸੀਂ ਪੁਰਾਣਿਕ ਤੱਥਾਂ ਦੇ ਆਧਾਰ ਤੇ ਅਸੀਂ ਕੋਈ ਗੱਲ ਤੱਥ ਰੱਖਣੇ ਆ, ਜਦੋਂ ਕਿ ਸਿਰਫ ਇੱਕ ਫੋਕੇ ਵਿਖਾਵੇ ਲਈ, ਫੋਕੀ ਸ਼ੋਹਰਤ ਲਈ ਵੀ ਇਹ ਸਾਡੀ ਕੌਮ ਦਾ ਸੀ, ਉਹ ਕਹਿੰਦਾ ਇਹ ਸਾਡੀ ਕੌਮ ਦਾ ਸੀ। ਭਾਈ ਤੱਥ ਤਾਂ ਦੇਖੋ, ਤੱਥਾਂ ਦੇ ਆਧਾਰ ਤੇ ਗੱਲ ਕਰੋ। ਹੁਣ ਦੂਜੇ ਭਾਈ ਸੰਗਤ ਸਿੰਘ, ਉਹ ਉਹਨਾਂ ਦੀ ਐਂਟਰੀ ਹੁੰਦੀ ਹੈ, ਉਹ ਭਾਈ ਸੰਗਤ ਸਿੰਘ ਮਠਾਨ।
ਹੂੰ।
ਇਹ ਸੀ ਜੀ ਪਿੰਡ ਕੱਟਾ ਸਭੌਰ, ਜ਼ਿਲ੍ਹਾ ਰੋਪੜ। ਇਹਨਾਂ ਦੀ ਜੀਵਨ ਦੀਆਂ ਗਤੀਵਿਧੀਆਂ ਬਾਰੇ ਸਿੱਖ ਇਤਿਹਾਸ 'ਚ ਕੋਈ ਵੇਰਵਾ ਨਹੀਂ ਮਿਲਦਾ, ਜਦੋਂ ਕਿ ਬਾਬਾ ਜੀਵਨ ਸਿੰਘ ਜੀ ਦਾ ਬਾਰੇ ਸਾਰਿਆਂ ਨੂੰ ਪਤਾ ਹੈ ਕਿ ਕਿੰਨੀਆਂ ਜੰਗਾਂ, ਚੌਦਾਂ ਜੰਗਾਂ ਗੁਰੂ ਸਾਹਿਬ ਨੇ ਲੜੀਆਂ ਤੇ ਅੱਗੇ ਹੋ ਕੇ ਸੈਨਾਪਤੀ ਦੇ ਰੂਪ 'ਚ ਜੰਗਾਂ ਲੜੀਆਂ।
ਠੀਕ ਹੈ।
ਟਰਸਟੀ ਬੰਦੇ ਸੀ ਉਹ, ਤੇ ਗੁਰੂ ਸਾਹਿਬ ਦਾ ਸੀਸ ਨੌਵੇਂ ਪਾਤਸ਼ਾਹ ਦਾ ਲੈ ਕੇ ਆਉਣਾ ਦਿੱਲੀ ਦੇ ਘੇਰੇ 'ਚੋਂ ਕੋਈ ਖਾਲਾ ਜੀ ਦਾ ਵਾੜਾ ਨਹੀਂ ਸੀ, ਤੇ ਰੰਗਰੇਟੇ ਗੁਰੂ ਕੇ ਬੇਟੇ ਵੀ ਉਹਨਾਂ ਨੂੰ ਲਾਇਆ, ਉਹ ਮੋਸਟ ਟਰਸਟੀ ਬੰਦੇ ਸੀ।
ਹੂੰ। ਹੂੰ।
ਹੁਣ ਇਹ ਭਾਈ ਸੰਗਤ ਸਿੰਘ ਮਠਾਨ ਵਰਗਿਆਂ ਦਾ ਵੀ ਕੋਈ ਜ਼ਿਕਰ ਨਹੀਂ ਆਉਂਦਾ। ਇਹ ਵੀ ਕਹਿੰਦੇ ਜੀ ਭਾਈ ਰਵਿਦਾਸੀਆ ਭਾਈਚਾਰੇ ਚੋਂ ਆ। ਹੁਣ ਉਹ ਕਹਿੰਦੇ ਵੀ ਇਹਦੇ ਕਲਗੀ ਸੱਜੇ ਸੀਸ ਦਾ ਸੰਸਕਾਰ ਵੀ ਫਤਿਹਗੜ੍ਹ ਸਾਹਿਬ ਹੋਇਆ ਦੱਸਦੇ ਆ। ਹੁਣ ਇਹ ਕਹਿੰਦੇ ਕਿਹਨੇ ਲਿਖਿਆ ਇਹ? ਉਹ ਕਹਿੰਦਾ ਸ਼੍ਰੋਮਣੀ ਸ਼ਹੀਦ ਭਾਈ ਸੰਗਤ ਸਿੰਘ, ਪੰਨਾ ਨੰਬਰ ਅਠਾਰਾਂ, ਲੇਖਕ ਨਿਰੰਜਨ ਸਿੰਘ ਸਾਥੀ ਲਿਖਦਾ ਇਹਦੇ ਬਾਰੇ।
ਹੂੰ।
ਹੁਣ ਇਹ ਸਾਰੀਆਂ ਬਾਅਦ ਦੀਆਂ ਲਿਖਤਾਂ ਹੈ, ਆਪਣੇ ਆਪਣੇ ਤਰੀਕੇ ਨਾਲ ਵਾੜੀ ਜਾਂਦੇ।
ਸਮਝ।
ਤੀਜੇ ਭਾਈ ਸੰਗਤ ਸਿੰਘ ਹੋਏ ਆ ਬਨਾਰਸ ਵਾਲੇ, ਕਹਿੰਦੇ ਜੀ ਰਵਿਦਾਸ ਰਵਿਦਾਸ ਜੀ ਦੀ ਕੁਲ ਚੋਂ ਸੀ, ਉਹਨਾਂ ਨੇ ਆ ਕੇ ਕਹਿੰਦੇ ਸ਼ਹੀਦੀ ਪਾਈ।
ਹੂੰ। ਹੂੰ।
ਇਹ ਕੌਣ ਲਿਖਦਾ? ਸੋਲਾਂ ਬਾਰਾਂ ਦੋ ਹਜ਼ਾਰ ਦੇ ਵਿੱਚ ਇੱਕ ਕੋਈ ਲੇਖਕ ਹਰਚੰਦ ਸਿੰਘ ਨਵਾਂ ਸ਼ਹਿਰ ਹੈ, ਉਹਨੇ ਪੰਜਾਬੀ ਟ੍ਰਿਬਿਊਨ 'ਚ ਲੇਖ ਲਿਖਿਆ। ਲਓ ਜੀ, ਇਹਦੀ ਐਂਟਰੀ ਹੋ ਗਈ ਤੀਜੇ ਭਾਈ ਸੰਗਤ ਸਿੰਘ ਦੀ। ਹੁਣ ਚੌਥਾ ਭਾਈ ਸੰਗਤ ਸਿੰਘ, ਉਹ ਕਹਿੰਦਾ ਜੀ ਨਹੀਂ ਇਹ ਤਾਂ ਛਾਬੜਾ ਸੀ।
ਹੂੰ।
ਹੁਣ ਦੇਖੀ ਚਲੋ ਕੀ ਕੀ ਚੱਲ ਰਿਹਾ। ਇਤਿਹਾਸਕਾਰ ਆਹ ਹੈ, ਇਤਿਹਾਸਕਾਰਾਂ ਦੇ ਕੰਮ ਅੱਜ ਕੱਲ੍ਹ। ਇਹ ਇਤਿਹਾਸਕਾਰ ਨਹੀਂ, ਇਹ ਰਲਗੱਡ ਘਾੜੇ ਹੈ, ਰਲਗੱਡ ਕਰਨ ਵਾਲੇ ਘਾੜੇ ਹੈ, ਸ਼ਰਾਰਤੀ ਅਨਸਰ ਹੈ।
ਹੂੰ। ਹੂੰ।
ਗੱਲ ਕਰੋ ਪੁਰਾਣਿਕ ਪ੍ਰਮਾਣਿਕ ਤੱਥਾਂ ਦੇ ਆਧਾਰ ਤੇ। ਹੁਣ ਉਹ ਕਹਿੰਦਾ ਜੀ ਇਹ ਤਾਂ ਭਾਈ ਸੰਗਤ ਸਿੰਘ ਦਾ ਛਾਬੜਾ ਸੀ। ਉਹ ਕਹਿੰਦਾ ਇਹਦਾ ਪਿੰਡ ਪੱਟੀ ਸੀ, ਜ਼ਿਲ੍ਹਾ ਤਰਨਤਾਰਨ ਸੀ, ਖੱਤਰੀ ਭਾਈਚਾਰੇ ਚੋਂ ਦੱਸਿਆ ਜਾਂਦਾ, ਮੁਗਲ ਫੌਜ ਇਸ ਦਾ ਸਿਰ ਕੱਟ ਕੇ ਰੋਪੜ ਲੈ ਗਈ। ਹੁਣ ਇਹ ਕਿੱਥੇ ਲਿਖਿਆ? ਇਹ ਗੁਰੂ ਦੇ ਸ਼ੇਰ ਬੁੱਕ ਹੈ ਉਹਦੀ, ਹਰਜਿੰਦਰ ਸਿੰਘ ਦਲਗੀਰ, ਪੰਨਾ ਨੰਬਰ ਇੱਕ ਸੌ ਪਚਾਨਵੇਂ ਤੇ ਲਿਖਦੇ।
ਹੂੰ।
ਸੋ ਇਸ ਤਰ੍ਹਾਂ ਦੀਆਂ ਤਾਂ ਰਲਗੱਡ ਹੁੰਦੀਆਂ। ਇਹ ਹੈ ਜੀ ਭਾਈ ਸੰਗਤ ਸਿੰਘ ਦੇ ਜਿਹੜੇ ਹੈਗੇ ਆ ਉਹ।
ਚਾਰ ਭਾਈ ਸੰਗਤ।
ਹਾਂ, ਤੇ ਇੱਕ ਹੋਰ ਹੈ, ਉਹ ਕਹਿੰਦੇ ਕਿ ਭਾਈ ਸੰਤ ਸਿੰਘ ਅਰੋੜਾ, ਜੇ ਮੈਂ ਗਲਤ ਨਾ ਹੋਵਾਂ, ਕਈ ਵਾਰੀ ਕੋਈ ਪ੍ਰਮਾਣ, ਕਈ ਵਾਰੀ ਜ਼ਬਾਨੀ ਗਲਤ ਦਿੱਤਾ ਜਾਂਦਾ ਹੈ, ਤਾਂ ਮੈਂ ਤੁਹਾਨੂੰ ਇਹਦੇ ਵਿੱਚੋਂ ਦੱਸ ਦੇਵਾਂ, ਇਸ ਬੁੱਕ ਦੇ ਵਿੱਚੋਂ, ਉਹ ਹੈਗਾ ਕਿ ਭਾਈ ਸੰਤ ਸਿੰਘ ਅਰੋੜਾ।
ਹੂੰ।
ਉਹਦਾ ਵੀ ਜ਼ਿਕਰ ਆਉਂਦਾ ਹੈ। ਉਹ ਕਹਿੰਦੇ ਕਿ ਭਾਈ ਸੰਤ ਸਿੰਘ ਅਰੋੜਾ ਨੂੰ ਦਿੱਤਾ ਗਿਆ, ਕਹਿੰਦਾ ਭਾਈ ਸੰਤ ਸਿੰਘ ਖੱਤਰੀ ਸੀ।
ਹੂੰ
ਹੁਣ ਜਦੋਂ ਕਿ ਜਿਹੜੇ ਭਾਈ ਸੰਤ ਸਿੰਘ ਖੱਤਰੀ ਹੈ ਤੇ ਭਾਈ ਸੰਗਤ ਸਿੰਘ ਬੰਗਸੀ, ਇਹ ਤਾਂ ਸਤਾਰਾਂ ਸੌ ਚਾਰ ਈਸਵੀ ਨੂੰ ਬਾਈ ਦਸੰਬਰ ਨੂੰ ਗੁਰੂ ਸਾਹਿਬ ਦੀ ਹਾਜ਼ਰੀ 'ਚ ਸ਼ਹੀਦ ਹੋ ਗਏ। ਹੁਣ ਦੱਸੋ ਜਿਹੜੇ ਸੰਗਤ ਸਿੰਘ ਦੀ ਇਹ ਗੱਲ ਕਰਦੇ ਨੇ, ਜਿਹੜੇ ਹਾਈ ਕੋਰਟ ਵੀ ਮਾਮਲਾ ਜਾ ਚੁੱਕਿਆ ਹੈ, ਉਹਨਾਂ ਦਾ ਤਾਂ ਕਿਤੇ ਜ਼ਿਕਰ ਹੀ ਨਹੀਂ ਉਹਨਾਂ ਚਾਰਾਂ ਸੰਗਤ ਸਿੰਘਾਂ ਦਾ।
ਹੂੰ
ਤੇ ਜਿਹੜੇ ਸੰਗਤ ਸਿੰਘ ਦੀ ਜਿਹੜੀ ਹੈ ਸੰਗਤ ਸਿੰਘ ਬੰਗਸੀ, ਜਿਹਦੀ ਸ਼ਹੀਦੀ ਬਾਈ ਦਸੰਬਰ ਸਤਾਰਾਂ ਸੌ ਚਾਰ ਈਸਵੀ ਨੂੰ ਗੁਰੂ ਸਾਹਿਬ ਦੀ ਹਾਜ਼ਰੀ 'ਚ ਹੁੰਦੀ ਹੈ, ਉਹ ਬਾਬਾ ਜੀਵਨ ਸਿੰਘ ਜੀ ਦੇ ਛੋਟੇ ਭਰਾ ਸੀ।
ਹੂੰ
ਸਾਰਿਆਂ ਨੂੰ ਪਤਾ ਬਾਬਾ ਜੀਵਨ ਸਿੰਘ ਤੇ ਭਾਈ ਸੰਗਤ ਸਿੰਘ ਜੀ ਇਹ ਦੋਨੋਂ ਭਰਾ ਸੀ ਤੇ ਸਦਾਨੰਦ ਜੀ ਦੇ ਪੁੱਤਰ ਸੀ।
ਬਿਲਕੁਲ।
ਸੋ ਇਹ ਹੈ ਤੱਥ।
ਅੱਛਾ।